ਸਤਿ ਸ਼੍ਰੀ ਅਕਾਲ ਜੀ, ਮੈਂ ਹਰਿੰਦਰਪਾਲ ਸਿੰਘ ਚੰਦੂਮਾਜਰਾ, ਸਾਬਕਾ ਵਿਧਾਇਕ ਹਲਕਾ ਸਨੌਰ। ਅੱਜ ਆਪਣੇ ਹਲਕੇ ਸਨੌਰ ਦੀ ਦੇਵੀਗੜ੍ਹ ਮੰਡੀ, ਜਿਹੜੀ ਮੇਨ ਮੰਡੀ ਆ ਸਾਡੀ ਇੱਕ, ਉੱਥੇ ਮੈਂ ਖੜਿਆ। ਖਰੀਦ ਦਾ ਜਾਇਜ਼ਾ ਲੈਣ ਲਈ ਆਏ ਸੀਗੇ ਤੇ ਹਾਲਾਤ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆ। ਆ ਪਹਿਲਾਂ ਤਾਂ ਮੈਂ ਕਹਿੰਦਾ ਵੀ ਮੋਇਸਚਰ ਮੀਟਰ ਆ ਜਿਹੜਾ, ਰਵੀ ਜੀ ਆ ਦਿਖਾਓ, ਇਹ ਸਾਢੇ ਗਿਆਰਾਂ ਮੋਇਸਚਰ ਆ ਜੀ, ਸਾਢੇ ਗਿਆਰਾਂ ਮੋਇਸਚਰ। ਤੇ ਕਿੰਨੇ ਦਿਨ ਹੋ ਗਏ ਫਸਲ ਪਈ ਨੂੰ ਇੱਥੇ?
ਚਾਰ ਕੁ ਦਿਨ ਹੋ ਗਏ।
ਚਾਰ ਦਿਨ ਹੋ ਗਏ ਇੱਥੇ ਕਣਕ ਪਈ ਨੂੰ। ਤੇ ਸਭ ਤੋਂ ਇੱਕ ਅਪ੍ਰੈਲ ਤੋਂ ਸ਼ੁਰੂ ਹੋਈ ਵੀ ਆ ਤੇ ਅੱਜ ਸੱਤ ਤਰੀਕ ਆ। ਇੱਕ ਅਪ੍ਰੈਲ ਤੋਂ ਸਰਕਾਰ ਨੂੰ ਚਾਹੀਦਾ ਸੀ ਉਦੋਂ ਪਹਿਲਾਂ ਪਹਿਲਾਂ ਪ੍ਰਬੰਧ ਕਰਨੇ। ਨਾ ਤਾਂ ਇੰਸਪੈਕਟਰਾਂ ਦੀਆਂ ਡਿਊਟੀਆਂ ਇਹਨਾਂ ਮੰਡੀਆਂ ਵਿੱਚ ਲੱਗੀਆਂ, ਨਾ ਕੋਈ ਬਾਰਦਾਨਾ ਆਇਆ, ਪ੍ਰਬੰਧ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਹਜੇ ਤੱਕ ਸਰਕਾਰ ਮੰਡੀਆਂ ਤੱਕ ਪਹੁੰਚੀ ਹੋਈ ਨਹੀਂ, ਸਰਕਾਰ ਭੁੱਲੀ ਬੈਠੀ ਆ ਵੀ ਅਸੀਂ ਖਰੀਦ ਵੀ ਕਰਨੀ ਆ। ਪਹਿਲਾਂ ਹੀ ਕੁਦਰਤ ਦੀ ਬਹੁਤ ਵੱਡੀ ਮਾਰ ਪਈ ਆ ਤੇ ਫਸਲਾਂ ਵਿਛੀਆਂ ਪਈਆਂ, ਵੈਸੇ ਹੀ ਝਾੜ ਘੱਟ ਨਿਕਲਨੇ ਆ। ਤੇ ਗਰਦਾਵਰੀਆਂ ਕਰਨ ਲਈ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਇੱਕ ਹਫ਼ਤੇ ਦੇ ਵਿੱਚ ਵਿੱਚ ਕਰ ਦਾਂਗੇ। ਹਫ਼ਤਾ ਦਾ ਪਤਾ ਨਹੀਂ ਕਦੋਂ ਦਾ ਬੀਤਿਆ ਸੀਐਮ ਸਾਹਿਬ, ਹਜੇ ਤੱਕ ਤੁਹਾਡੇ ਪਟਵਾਰੀ ਨਹੀਂ ਪਹੁੰਚੇ। ਜੇ ਪਹੁੰਚੇ ਆ ਤਾਂ ਗਰਦਾਵਰੀਆਂ ਪ੍ਰੋਪਰ ਨਹੀਂ ਕਰ ਰਹੇ ਹੈਗੇ ਵੀ ਆ ਅੱਧੀ ਡਿੱਗੀ ਹੋਈ ਆ, ਅੱਧੀ ਤੋਂ ਵੱਧ ਜੇ ਡਿੱਗੀ ਹੋਊਗੀ ਅਸੀਂ ਤਾਂ ਗਰਦਾਵਰੀਆਂ ਕਰਾਂਗੇ। ਸੋ ਬੇਹੱਦ ਮੈਂ ਸਮਝਦਾ ਮਾਨਸਿਕ ਪਰੇਸ਼ਾਨੀ ਦੇ ਵਿੱਚ ਤੇ ਆਰਥਿਕ ਬੋਝ ਜਿਹੜਾ ਹੈਗਾ ਉਹ ਕਿਸਾਨ ਦੇ ਉੱਤੇ ਪੈ ਰਿਹਾ, ਬੁਰੀ ਤਰ੍ਹਾਂ ਨਾਲ ਕਰਜ਼ੇ ਦੀ ਮਾਰ ਥੱਲੇ ਦੱਬਿਆ ਹੋਇਆ। ਇਹ ਪਹਿਲੀ ਵਾਰੀ ਹੋਊਗਾ ਕਿ ਇੱਕ ਅਪ੍ਰੈਲ ਤੋਂ ਖਰੀਦ ਸ਼ੁਰੂ ਹੋਣੀ ਹੋਵੇ ਤੇ ਹਜੇ ਤੱਕ ਮੰਡੀਆਂ 'ਚ ਕੋਈ ਇੰਸਪੈਕਟਰਾਂ ਦੀਆਂ ਡਿਊਟੀਆਂ ਨਾ ਲੱਗੀਆਂ ਹੋਣ ਤੇ ਕੋਈ ਦੇਖਣ ਵਾਸਤੇ ਵੀ ਨਾ ਆਇਆ ਹੋਵੇ, ਪੁੱਛਣ ਵਾਸਤੇ ਵੀ ਨਾ ਆਇਆ ਹੋਵੇ, ਨਾ ਸਰਕਾਰ ਦਾ ਅਧਿਕਾਰੀ, ਨਾ ਸਰਕਾਰ ਦਾ ਕੋਈ ਨੁਮਾਇੰਦਾ, ਨਾ ਸਰਕਾਰ ਦਾ ਕੋਈ ਵਜ਼ੀਰ ਇਹਨਾਂ ਮੰਡੀਆਂ ਤੱਕ ਨਾ ਪਹੁੰਚਿਆ ਹੋਵੇ। ਦੇਖੋ, ਅਸੀਂ ਪਹਿਲਾਂ ਵੀ ਬੇਨਤੀਆਂ ਕੀਤੀਆਂ ਸਰਕਾਰ ਨੂੰ, ਮੀਡੀਆ ਦੇ ਰਾਹੀਂ ਵੀ ਕੀਤੀਆਂ ਤੇ ਕਹਿੰਦੇ ਰਹੇ ਕਿ ਤੁਸੀਂ ਗਰਦਾਵਰੀਆਂ ਦੇ ਕੰਮ ਦੇ ਵਿੱਚ ਸਪੀਡ ਲੈ ਕੇ ਆਓ। ਹੁਣ ਪਟਵਾਰੀ ਜਾ ਕੇ ਕਹਿੰਦੇ ਆ ਜੀ, ਕਹਿੰਦੇ ਤੁਹਾਡੀ ਕਣਕ ਦੀ ਤਾਂ ਗਰਦਾਵਰੀ ਕਰਾਂਗੇ, ਉਹ ਹੋ ਨਹੀਂ ਸਕਦੀ ਕਿਉਂਕਿ ਇਹਦੇ ਵਿੱਚ ਜੇ ਪਾਣੀ ਖੜਾ ਹੋਊਗਾ। ਹੁਣ ਕਿਸਾਨ ਤੁਹਾਡੇ ਵਾਸਤੇ, ਤੁਹਾਡੀਆਂ ਗਰਦਾਵਰੀਆਂ ਵਾਸਤੇ ਪਾਣੀ ਖੜਾ ਕੇ ਰੱਖਦੇ ਆਪਣੇ ਦਾਣਿਆਂ ਦੇ ਵਿੱਚ? ਪਹਿਲੇ ਹੀ ਦਾਣੇ। ਫਿਰ ਜਿਹੜੀ ਵੱਡੀਆਂ ਚੁਣੌਤੀਆਂ ਅਸੀਂ ਉਦੋਂ ਕਹਿੰਦੇ ਰਹੇ ਵੀ ਖਰੀਦ ਦੇ ਵਿੱਚ ਬਹੁਤ ਵੱਡੀਆਂ ਸਮੱਸਿਆਵਾਂ ਆਉਣਗੀਆਂ, ਤੁਹਾਨੂੰ ਖਰੀਦ ਦੇ ਵਿੱਚ ਰਿਆਇਤਾਂ, ਜਿਹੜੇ ਮਾਪਦੰਡ ਨੇ ਉਹਨਾਂ ਦੇ ਵਿੱਚ ਰਿਆਇਤਾਂ ਲੈਣ ਲੈਣ ਵਾਸਤੇ ਕੇਸ ਆ ਜਿਹੜਾ ਦਿੱਲੀ ਨੂੰ ਭੇਜਣਾ ਚਾਹੀਦਾ, ਕੇਂਦਰ ਸਰਕਾਰ ਨੂੰ ਭੇਜਣਾ ਚਾਹੀਦਾ। ਪਰ ਸਰਕਾਰ ਕਿੱਥੇ ਰਹੀ? ਸਰਕਾਰ ਸੁੱਤੀ ਪਈ ਰਹੀ ਆ। ਕਿਉਂ ਨਹੀਂ ਪ੍ਰਬੰਧ ਹੋਏ ਇੰਸਪੈਕਟਰਾਂ? ਕਿਉਂਕਿ ਸਰਕਾਰ ਸਾਰੀ ਮਾਨਯੋਗ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਦੇ ਸਵਾਗਤ ਵਾਸਤੇ ਲੱਗੀ ਰਹੀ, ਉਹਨਾਂ ਨੂੰ ਯੋਗਾ ਕਰਵਾਉਣ ਵਾਸਤੇ ਇੱਕ ਦਿਨ ਦੇ ਸਮਾਗਮ ਦੇ ਲਈ ਸਾਰੀ ਸਰਕਾਰ ਲੱਗੀ ਰਹੀ ਤੇ ਮੰਡੀਆਂ ਖਾਲੀ ਪਈਆਂ, ਮੰਡੀਆਂ ਦੇ ਵਿੱਚ ਕੋਈ ਆ ਹੀ ਨਹੀਂ ਰਿਹਾ ਹੈਗਾ, ਨਾ ਬਾਰਦਾਨਾ ਆ ਰਿਹਾ, ਨਾ ਇੰਸਪੈਕਟਰ ਆ ਰਹੇ ਨੇ। ਸੋ ਖਰੀਦ ਦੇ ਵਿੱਚ ਜਿਹੜੇ ਮਾਪਦੰਡ ਸੀ ਉਹਨਾਂ ਵਿੱਚ ਰਿਆਇਤ ਦੇਣ ਵਾਸਤੇ ਆਪਣਾ ਕੇਸ ਆ ਜਿਹੜਾ ਕੇਂਦਰ ਦੇ ਕੋਲੇ, ਮੱਧ ਪ੍ਰਦੇਸ਼ ਨੇ ਰਿਆਇਤਾਂ ਲੈ ਵੀ ਲਿੱਤੀਆਂ। ਜਦੋਂ ਤੁਹਾਨੂੰ ਪਤਾ ਵੀ ਇੱਕ ਅਪ੍ਰੈਲ ਤੋਂ ਮੰਡੀਆਂ 'ਚ ਕਣਕ ਆਉਣੀ ਸ਼ੁਰੂ ਹੋ ਸਕਦੀ ਆ, ਫਿਰ ਤੁਹਾਨੂੰ ਆਪਣਾ ਕੇਸ, ਕਦੋਂ ਦੀਆਂ ਕਣਕਾਂ ਡਿੱਗੀਆਂ ਹੋਈਆਂ, ਕਦੋਂ ਦੀਆਂ ਬਰਸਾਤਾਂ ਹੋਈਆਂ, ਗੜੇਮਾਰੀ ਹੋਈ ਆ, ਲੋਕ ਬਾਰ-ਬਾਰ ਤੁਹਾਡੇ ਚੀਕ-ਚੀਕ ਕੇ ਕਹਿੰਦੇ ਰਹੇ, ਆਪਣਾ ਦਰਦ ਸੁਣਾਉਂਦੇ ਰਹੇ, ਪਰ ਤੁਸੀਂ ਸੁਣਿਆ ਹੀ ਨਹੀਂ। ਤੁਸੀਂ ਯੋਗਾ ਕਰਨ 'ਚ ਲੱਗੇ ਰਹੇ ਕਿ ਇਹਨਾਂ ਰਿਆਇਤਾਂ ਦੀ ਲੋੜ ਪਊਗੀ, ਮਾਪਦੰਡਾਂ ਦੇ ਵਿੱਚ ਮਾਜੂ ਦਾਣਾ ਆ ਸਕਦਾ, ਕਾਲਾ ਦਾਣਾ ਆ ਸਕਦਾ, ਤੇ ਫਿਰ ਸਭ ਤੋਂ ਵੱਡੀ ਗੱਲ ਹੈ ਵੀ ਤੂੜੀ ਬਣਨੀ ਨਹੀਂ ਹੈਗੀ, ਹਾਲਾਤ ਇਹੋ ਜਿਹੇ ਬਣੇ ਹੋਏ ਨੇ। ਸੋ ਵੀ ਤੁਸੀਂ ਕੇਂਦਰ ਦੇ ਕੋਲੇ ਕੇਸ ਆਪਣਾ ਰਿਆਇਤਾਂ ਵਾਸਤੇ ਪੁੱਟ ਕਰੋ। ਮੋਇਸਚਰ ਦੀ ਭਾਵੇਂ ਸਮੱਸਿਆ ਸਾਢੇ ਗਿਆਰਾਂ, ਇਹ ਤਾਂ ਸਰਕਾਰ ਦੇ ਮਾਪਦੰਡ ਵੀ ਪੂਰੇ ਕਰਦਾ, ਫਿਰ ਵੀ ਚਾਰ ਦਿਨ ਦੀ ਕਿਉਂ ਪਈ ਹੈ ਜੀ ਇੱਥੇ? ਸੋ ਕਹਿਣ ਤੋਂ ਭਾਵ ਵੀ ਉਹ ਕੇਸ ਪਹਿਲਾਂ ਜਦੋਂ ਇੱਕ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਉਹ ਕੇਸ ਤੁਸੀਂ ਭੇਜਦੇ ਤੇ ਭੇਜ ਕੇ ਉੱਥੋਂ ਮਨਜ਼ੂਰੀ ਆਵੇ। ਅੱਜ ਹੁਣ ਕੇਂਦਰ ਦੀਆਂ ਟੀਮਾਂ ਆਈਆਂ, ਕਦੋਂ ਉਹ ਕੇਸ ਭੇਜਣਗੇ, ਕਦੋਂ ਉਹ ਆਉਣਗੀਆਂ? ਸੋ ਬਿਲਕੁਲ ਸੁੱਤਾ ਪਿਆ ਪ੍ਰਸ਼ਾਸਨਿਕ ਸਿਸਟਮ ਆ ਜਿਹੜਾ ਪੰਜਾਬ ਸਰਕਾਰ ਦਾ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਸੋ ਮੈਂ ਸਮਝਦਾ ਵੀ ਇਹ ਮੰਡੀ ਕੇਵਲ ਦੇਵੀਗੜ੍ਹ ਮੰਡੀ ਦੇ ਵਿੱਚ ਮੈਂ ਤੁਹਾਨੂੰ ਆ ਕੇ ਹਾਲ ਸੁਣਾਉਣ ਲੱਗਿਆ। ਇਦੋਂ ਪਹਿਲਾਂ ਮੈਂ ਦੌਣ ਕਲਾਂ ਪਿੰਡ ਜਾ ਕੇ ਗਿਆ, ਉੱਥੇ ਵੀ ਪਿੰਡਾਂ ਦੇ ਵਿੱਚ ਵੀ ਇਹੀ ਆ ਵੀ ਹਜੇ ਤੱਕ ਇੱਥੇ ਹੁਣ ਚੂੰਡ ਵਗੈਰਾ ਦੇ ਸਾਰੇ ਕਿਸਾਨ ਇੱਥੇ ਹੋਰ ਖੜੇ ਆ ਸਿੰਘਰ ਵਾਲੀ ਸਾਈਡ ਦੇ। ਹਜੇ ਤੱਕ ਜੇ ਪਹਿਲਾਂ ਤਾਂ ਪਟਵਾਰੀ ਨਹੀਂ ਗਏ ਬਹੁਤਾਤ ਪਿੰਡਾਂ ਦੇ ਵਿੱਚ, ਜਿਹੜੇ ਖੇਤੀਬਾੜੀ ਅਧਿਕਾਰੀ ਆ ਉਹਨਾਂ ਦੀਆਂ ਡਿਊਟੀਆਂ ਨਹੀਂ ਲੱਗੀਆਂ ਹੈਗੀਆਂ, ਮੰਡੀਆਂ ਦੇ ਵਿੱਚ ਖਰੀਦ ਕਰਨ ਵਾਸਤੇ ਇੰਸਪੈਕਟਰਾਂ ਦੀਆਂ ਡਿਊਟੀਆਂ ਨਹੀਂ ਲੱਗੀਆਂ ਹੈਗੀਆਂ। ਸੋ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਬੇਨਤੀ ਆ ਵੀ ਕਦੇ ਤੁਸੀਂ ਅਸਾਮ, ਕਦੇ ਤੁਸੀਂ ਯੋਗਾ, ਜਿਹੜੇ ਕੰਮਾਂ ਵਾਸਤੇ ਲੋਕਾਂ ਨੇ ਤੁਹਾਡੀਆਂ ਡਿਊਟੀਆਂ ਲਾਈਆਂ, ਜ਼ਿੰਮੇਵਾਰੀਆਂ ਲਾਈਆਂ, ਆਪਾਂ ਉਹ ਕੰਮ ਵੀ ਨਿਭਾਈਏ। ਸੋ ਬੇਨਤੀ ਆ ਵੀ ਇਹ ਮੰਡੀ ਦੇ ਵਿੱਚੋਂ, ਤੁਹਾਡੇ ਪੰਜਾਬ ਦੀ ਇੱਕ ਮੰਡੀ ਦੇ ਵਿੱਚੋਂ ਇਸ ਸਮੇਂ ਮੈਂ ਬੋਲ ਰਿਹਾ। ਸੋ ਉਮੀਦ ਆ, ਕਿਉਂਕਿ ਦੇਖੋ ਪਹਿਲਾਂ ਕਣਕ, ਇਸ ਤੋਂ ਪਹਿਲੀ ਜਿਹੜੀ ਕਣਕ ਸੀ, ਇਹ ਲਗਾਤਾਰ ਤੀਜੀ ਫਸਲ ਆ, ਇਦੋਂ ਪਹਿਲੀ ਜਿਹੜੀ ਕਣਕ ਸੀ ਉਹਦਾ ਝਾੜ ਘਟਿਆ, ਉਹਦੇ ਵਿੱਚ ਵੀ ਉਹ ਤੀਹ ਤੀਹ ਪਰਸੈਂਟ ਝਾੜ ਘਟਿਆ ਸੀਗਾ, ਉਹਦਾ ਵੀ ਕੋਈ ਮੁਆਵਜ਼ਾ ਤੱਕ ਨਹੀਂ ਮਿਲਿਆ ਹੈਗਾ। ਤੇ ਉਦੋਂ ਬਾਅਦ ਜਿਹੜਾ ਝੋਨੇ ਦਾ ਸੀ, ਤੁਹਾਡੀ ਸਰਕਾਰ ਮੁੱਕਰੇ ਗਈ ਆ। ਮੇਰੇ ਹਲਕੇ ਦੇ ਵਿੱਚ ਝੋਨੇ ਨੂੰ ਚਾਈਨਾ ਵਾਇਰਸ ਦੀ ਬਹੁਤ ਵੱਡੀ ਮਾਰ ਪਈ ਸੀ। ਤੁਹਾਡੇ ਮੰਤਰੀ ਜੀ ਇੱਕ ਜਵਾਬ ਵਿੱਚ ਕਹਿੰਦੇ ਨੇ ਵੀ ਸਨੌਰ ਹਲਕਾ ਤਾਂ ਕੀ, ਪੂਰੇ ਪਟਿਆਲੇ ਜ਼ਿਲ੍ਹੇ ਵਿੱਚ ਹੀ ਕਰੋਨਾ ਵਾਇਰਸ ਦੀ ਕੋਈ ਮਾਰ ਹੀ ਨਹੀਂ ਪਈ ਹੈਗੀ। ਇੱਥੇ ਲੋਕਾਂ ਦੇ ਦੋ ਦੋ ਤਿੰਨ ਤਿੰਨ ਕੁਇੰਟਲ ਝੋਨੇ ਦਾ ਝਾੜ ਰਹਿ ਗਿਆ ਸੀਗਾ। ਬਰਸਾਤਾਂ ਨਾਲ ਬਹੁਤ ਵੱਡੀ ਮਾਰ ਪਈ ਸੀਗੀ, ਉਹ ਕਹਿੰਦੇ ਪੰਜਾਬ 'ਚ ਹੀ ਨਹੀਂ ਬਰਸਾਤਾਂ ਨਾਲ ਕਿਤੇ ਖਰਾਬਾ ਹੋਇਆ, ਹੁਣ ਤੀਜੀ ਮਾਰ ਹੋਰ ਆ। ਸੋ ਮੈਂ ਸਮਝਦਾ ਵੀ ਘੱਟੋ ਘੱਟ ਸਾਰ ਲਓ ਆ ਕੇ, ਇਹੀ ਕੰਮਾਂ ਵਾਸਤੇ ਸਰਕਾਰਾਂ ਚੁਣੀਆਂ। ਆਮ ਆਦਮੀ ਤੁਹਾਡੇ ਕੋਲੋਂ ਪੁਕਾਰ ਕਰ ਰਿਹਾ, ਕੇਵਲ ਪਾਰਟੀ ਦਾ ਨਾਮ ਆਮ ਆਦਮੀ ਪਾਰਟੀ ਰੱਖ ਕੇ ਕੇਵਲ ਆਪਾਂ ਸਵੇਰੇ ਚਲੇ ਜਾਂਦੇ ਆ, ਸ਼ਾਮ ਨੂੰ ਆ ਜਾਂਦੇ ਆ ਭਾਸ਼ਣ ਦੇ ਕੇ, ਉਹਨਾਂ ਨਾਲ ਕੰਮ ਨਹੀਂ ਚੱਲਣਾ ਹੈਗਾ। ਜਿਹੜੇ ਤੁਹਾਡੇ ਕਰਨ ਵਾਲੀਆਂ ਜ਼ਿੰਮੇਵਾਰੀਆਂ, ਉਹਨਾਂ ਨੂੰ ਆਪਾਂ ਨਿਭਾਉਣ ਦੀ ਖੇਚਲ ਕਰੀਏ। ਮੈਂ ਉਮੀਦ ਕਰਦਾ ਵੀ ਇਹ ਆਵਾਜ਼, ਮੰਡੀਆਂ ਦੀ ਇਹ ਆਵਾਜ਼ ਤੁਹਾਡੇ ਤੱਕ ਪਹੁੰਚ ਜੂਗੀ। ਇਹ ਕੇਵਲ ਸਾਢੇ ਗਿਆਰਾਂ ਮੋਇਸਚਰ ਇੱਥੇ ਨਹੀਂ, ਉਹ ਪਰਲੀ ਢੇਰੀ ਚੋਂ ਕਰ ਲਿਓ, ਤੁਹਾਨੂੰ ਦੂਜੀਆਂ ਢੇਰੀਆਂ ਵੀ ਹੋਰ ਦਿਖਾ ਦਿੰਦੇ ਆ ਕਿ ਉਹਦਾ ਬਾਰਾਂ ਜਿਹੜਾ ਅਸੀਂ ਦੇਖ ਕੇ ਹਟੇ ਆ, ਇਹਦਾ ਸਾਢੇ ਗਿਆਰਾਂ, ਇਹਦਾ ਮਾਪਦੰਡ ਵੀ ਪੂਰੇ ਕਰਦੇ ਆ। ਸੋ ਮੈਂ ਉਮੀਦ ਕਰਦਾ ਵੀ ਕਿ ਜਲਦੀ ਤੋਂ ਜਲਦੀ ਤੁਸੀਂ ਆਪਣੇ ਅਧਿਕਾਰੀ ਭੇਜ ਕੇ ਇਹਦਾ
ਗਿਆਰਾਂ ਨੌ ਆ ਰਿਹਾ ਸੀ।
ਲਓ ਜੀ, ਆ ਗਿਆਰਾਂ ਨੌ ਆ ਜੀ, ਇਹਦਾ ਨੌ ਆ। ਸੀਐਮ ਸਾਹਿਬ, ਇਹ ਚਾਰ ਚਾਰ ਦਿਨ ਦੇ ਬੈਠੇ ਆ ਲੋਕ ਇੱਥੇ, ਚਾਰ ਚਾਰ ਦਿਨ ਦੇ, ਗਿਆਰਾਂ ਸੱਤ ਹੀ ਆ, ਗਿਆਰਾਂ ਪੁਆਇੰਟ ਛੇ, ਚਾਰ ਚਾਰ ਦਿਨ ਦੇ ਲੋਕ ਬੈਠੇ ਆ ਇੱਥੇ ਤੇ ਤੁਸੀਂ ਯੋਗਾ ਕਰੀ ਜਾ ਰਹੇ ਹੋ, ਕਮਾਲ ਆ।
ਸੱਤ ਛੇ ਆ
ਸੋ ਬੇਨਤੀ ਆ ਵੀ ਬਹੁਤ ਹੋ ਗਈਆਂ ਕਸਰਤਾਂ, ਕਿਸਾਨ ਦੀ ਕਸਰਤ ਤਾਂ ਪਹਿਲਾਂ ਹੀ ਬਹੁਤ ਕਰਾਤੀ। ਹਾਂਜੀ ਹਾਂ, ਤੁਸੀਂ ਸਾਰੇ ਸ਼ਿਮਲੇ ਵਿਆਹ ਦੇਖੀ ਜਾ ਰਹੇ ਹੋ, ਇੱਥੇ ਆ ਜਾਓ, ਵਿਆਹ ਤੁਹਾਨੂੰ ਅਸੀਂ ਪਾਰਟੀਆਂ ਅਸੀਂ ਕਰ ਦਾਂਗੇ। ਤੁਸੀਂ ਆ ਜਿਹੜੇ ਤੁਹਾਡੇ ਕਰਨ ਵਾਲੇ ਕੰਮ ਆ, ਕਿਰਪਾ ਕਰਕੇ ਉਹ ਕਰਨ ਦੀ ਖੇਚਲ ਕਰੋ। ਬਹੁਤ ਬਹੁਤ ਧੰਨਵਾਦ। ਇਹ ਆਵਾਜ਼ ਆਪਣਾ ਸ਼ੇਅਰ ਵਾਲਾ ਬਟਨ ਦੱਬ ਕੇ, ਕਿਉਂਕਿ ਸੀਐਮ ਸਾਹਿਬ ਬਹੁਤ ਘੱਟ ਉਹ ਸੁਣਾਉਣਾ ਹੀ ਪਸੰਦ ਕਰਦੇ ਨੇ, ਸੁਣਨਾ ਘੱਟ ਪਸੰਦ ਕਰਦੇ ਨੇ। ਇਹ ਸ਼ੇਅਰ ਵਾਲਾ ਬਟਨ ਦੱਬ ਕੇ ਇੰਨੀ ਵੱਡੇ ਉਹਦੇ ਨਾਲ ਦੱਬੋ ਕਿ ਉਹਨਾਂ ਤੱਕ ਅਖੀਰ ਪਹੁੰਚ ਹੀ ਜਾਵੇ ਇਹ। ਬਹੁਤ ਬਹੁਤ ਧੰਨਵਾਦ ਜੀ, thank you. ਉਮੀਦ ਕਰਦੇ ਹਾਂ ਵੀ ਮੰਡੀਆਂ ਦੇ ਵਿੱਚ ਜਲਦੀ ਖਰੀਦ ਦਾ ਪ੍ਰਬੰਧ ਹੋਊਗਾ।
ਕਹਿਣਾ ਉਹਦਾ ਵਿਆਹ ਕਰਾਉਣਾ ਤਾਂ ਐਮ ਤੋਂ ਤੁਸੀਂ ਆਪ ਪਾਰਟੀ ਜੁਆਇਨ ਕਰ ਲਓ।
ਹਾਂ, ਗੱਲ ਤਾਂ ਠੀਕ।
ਦੋ ਦੋ ਵਿਆਹ
ਪੁਰਾਣੀਆਂ ਛੱਡ ਕੇ ਦੁਬਾਰਾ
ਉਹੀ ਦੋ ਦੋ ਵਿਆਹ।
ਆ ਬਸ ਬੁੜੇ ਬੰਦੇ ਆ।
ਪਾਰਟੀ ਬਦਲ ਲੈ।
ਤਾਜ਼ਾ ਖਬਰਾਂ, ਵੀਡੀਓ ਤੇ ਜ਼ਿੰਦਗੀ ਨੂੰ ਮੋਟੀਵੇਟ ਕਰਦੀਆਂ ਸਟੋਰੀਆਂ ਦੇਖਣ ਦੇ ਲਈ ਸਾਡਾ ਫੇਸਬੁੱਕ ਪੇਜ ਲਾਈਕ ਕਰੋ ਤੇ ਨੀਚੇ ਦਿਖ ਰਹੇ ਅੰਗੂਠੇ ਨੂੰ ਹੁਣੇ ਦਬਾਓ।